ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਮੇਰੇ ਚੈਨਲ Libaas a Khass ਤੇ। ਅੱਜ ਦੀ ਵੀਡੀਓ ਦੇ ਵਿੱਚ ਬਹੁਤ ਸੋਹਣੀ ਕਲੈਕਸ਼ਨ ਰੈਡੀ ਹੋ ਕੇ ਜਾ ਰਹੀ ਆ, ਦਿਖਾਉਂਦੇ ਆ ਤੁਹਾਨੂੰ। ਦੇਖ ਸਕਦੇ ਹੋ ਤੁਸੀਂ, ਫਸਟ ਸੂਟ ਕਾਟਨ ਦੇ ਉੱਪਰ ਬਣਿਆ ਹੋਇਆ ਹੈ, ਮਸਟਰਡ ਸ਼ਰਟ ਔਰ ਬਲੈਕ, ਬਹੁਤ ਸੋਹਣਾ ਪੈਚ ਦੇ ਕੇ ਆਪਾਂ ਵਰਕ ਦੇ ਕੇ ਸਲਵਾਰ ਰੈਡੀ ਕੀਤੀ ਹੈ। ਵਰਕ ਦਿੱਤਾ, ਪੈਨਲ ਦਿੱਤੇ ਸ਼ਰਟ ਤੇ। ਵਿਸਕੋਸ ਔਰਗੰਜਾ ਦਾ ਦੁਪੱਟਾ ਬਹੁਤ ਸੋਹਣਾ ਡਾਈ ਕਰਕੇ ਆਪਾਂ ਫੋਰ ਸਾਈਡ ਫਿਨਿਸ਼ਿੰਗ ਲਈ ਲੇਸ ਦਿੱਤੀ ਹੈ। ਫਿਨਿਸ਼ਿੰਗ ਲਈ ਆਪਾਂ ਚੌਕ ਘੇਰੇ ਤੇ ਪੱਟੀ ਦਿੱਤੀ ਹੈ ਔਰ ਇਹਦੀ ਬੈਕ ਤੇ ਵੀ ਪੈਨਲ ਬਣੇ ਹੋਏ ਆ। ਤੁਸੀਂ ਇਹਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਰੈਡੀ ਕਰਵਾ ਸਕਦੇ ਹੋ ਸਾਡੇ ਤੋਂ। ਨੈਕਸਟ ਸੂਟ ਲੀਲਨ ਕਾਟਨ ਦੇ ਉੱਪਰ ਹੈ, ਬਹੁਤ ਪਿਆਰੀ ਸਲਵਾਰ ਬਣੀ ਹੈ, ਬਾਜੂ ਤੇ ਬੂਟਾ ਦਿੱਤਾ ਹੈ, ਨੈਕ ਲਾਈਨ ਬਹੁਤ ਪਿਆਰੀ ਬਣੀ ਹੈ, ਘੇਰੇ ਤੇ ਬਾਰਡਰ ਬਣਿਆ। ਇਹ ਸਾਰੇ ਏ ਲਾਈਨ ਸੂਟ ਬਣੇ ਹੋਏ ਆ ਔਰ ਮਸਲੀਨ ਦਾ ਲਾਈਨਿੰਗ ਦੁਪੱਟਾ ਦਿੱਤਾ, ਬਹੁਤ ਸੋਹਣੀ ਡਾਈ ਕਰਕੇ ਆਪਾਂ ਫੋਰ ਸਾਈਡ ਲੇਸ ਦਿੱਤੀ ਆ। ਔਰ ਇਹਦਾ ਪਲੱਸ ਪੁਆਇੰਟ ਹੈ ਕਿ ਇਹਦੇ ਬੈਕ ਤੇ ਵੀ ਬੂਟੀ ਬਣੀ ਹੋਈ ਹੈ। ਕਾਫੀ ਕਲਰ ਦੇ ਉੱਪਰ ਬਣਿਆ, ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ ਸਾਡੇ ਤੋਂ। Next suit double tone cotton ਦੇ ਉੱਪਰ ਬਣਿਆ, ਕਾਟਨ ਸਿਲਕ ਦੇ ਬਹੁਤ ਪਿਆਰੇ ਕਲਰ ਦੇ ਵਿੱਚ ਆਪਾਂ ਬੂਟੀ ਦਿੱਤੀ ਆ, ਫਿਨਿਸ਼ਿੰਗ ਲਈ ਫੋਰ ਸਾਈਡ ਲੇਸ ਦਿੱਤੀ ਹੈ ਔਰ ਇਹਦੀ ਬਾਟਮ ਤੇ ਵੀ ਬੂਟੀ ਵਰਕ ਹੈ। ਸਟੈਂਸਲ ਡਾਈ ਆਪਾਂ ਇਹਦਾ ਦੁਪੱਟਾ ਕੀਤਾ। ਦੁਪੱਟੇ ਦਾ ਕੈਮਰੇ 'ਚ ਕਲਰ ਚੇਂਜ ਆ ਰਿਹਾ ਥੋੜਾ। ਨੈਕਸਟ ਸੂਟ ਆਪਣੇ ਕੋਲੇ ਬਹੁਤ ਪਿਆਰਾ ਸੂਟ ਹੈ, ਕਾਟਨ ਦੇ ਉੱਪਰ ਸੂਟ ਬਣਿਆ, ਖੁੱਲਾ ਡੁੱਲਾ ਇਹਦਾ ਦੁਪੱਟਾ, ਪਲਾਜ਼ੋ ਸੂਟ ਰੈਡੀ ਕੀਤਾ ਆਪਾਂ। ਬਹੁਤ ਪਿਆਰਾ ਨੈਕ ਬਣਿਆ ਇਹਦਾ, ਬਹੁਤ ਪਿਆਰਾ ਕਲਰ ਹੈ ਸੂਟ ਦਾ, ਪ੍ਰਿੰਟ ਬਹੁਤ ਪਿਆਰਾ ਹੈ। ਇਹ ਬਾਜੂ ਦਾ ਡਿਜ਼ਾਈਨ ਹੈ, ਚੌਕ ਘੇਰੇ ਤੇ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ। ਔਰ ਦੁਪੱਟੇ ਨੂੰ ਫੋਰ ਸਾਈਡ ਲੇਸ ਨਾਲ ਆਪਾਂ ਰੈਡੀ ਕੀਤਾ। ਇਹਦੇ ਵਿੱਚ ਸਾਡੇ ਕੋਲੇ ਕਾਫੀ ਪ੍ਰਿੰਟ ਨੇ, ਤੁਸੀਂ ਆਰਡਰ ਕਰ ਸਕਦੇ ਹੋ, ਅਨਸਟਿਚ ਵੀ ਲੈ ਸਕਦੇ ਹੋ ਸਾਡੇ ਤੋਂ, ਸਟਿਚ ਕਰਵਾ ਕੇ ਵੀ ਲੈ ਸਕਦੇ ਹੋ। ਆਰਡਰ ਕਰਨ ਲਈ ਸਾਡੇ ਦਿੱਤੇ ਹੋਏ ਨੰਬਰ ਤੇ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। Thank you.